ਸਤਿ ਸ਼੍ਰੀ ਅਕਾਲ ਜੀ। ਆਪਾਂ ਦੇਖ ਸਕਦੇ ਕਿ ਜਿਹੜੇ ਜ਼ੀਰਕਪੁਰ ਦੇ ਨਵੇਂ DSP Simarjeet Singh ਲੰਗ ਜਿਹੜੇ ਹੈਗੇ, ਉਹਨਾਂ ਨੇ ਆਪਣਾ ਅਹੁਦਾ ਸੰਭਾਲਿਆ ਔਰ ਉਹਨਾਂ ਦੇ ਜਿਹੜੇ ਸਨਮਾਨ ਦੇ ਵਿੱਚ ਜਿਹੜਾ ਇੱਥੇ ਜ਼ੀਰਕਪੁਰ ਵਿਖੇ ਇੱਕ ਸਮਾਗਮ ਰੱਖਿਆ ਗਿਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜ਼ੀਰਕਪੁਰ ਪੁਲਿਸ ਸਟੇਸ਼ਨ ਦੀਆਂ, ਜਿੱਥੇ ਆਪਾਂ ਦੇਖ ਸਕਦੇ ਕਿ ਸਿਮਰਨਜੀਤ ਸਿੰਘ ਲੰਗ ਜਿਹੜੇ DSP ਨਵੇਂ ਜਿਹੜੇ ਜ਼ੀਰਕਪੁਰ ਦੇ ਹੈਗੇ ਆ, ਉਹਨਾਂ ਵੱਲੋਂ ਆਪਣਾ ਅਹੁਦਾ ਸੰਭਾਲਿਆ ਗਿਆ।
ਇੱਥੇ ਜਿਹੜੀ ਗੈਟ ਟੂਗੇਦਰ ਰੱਖੀ ਆ to welcome DSP Sahib Zirakpur and to see off ਮੈਨੂੰ ਕਰਨ ਲਈ। I am very thankful to SHO ਤੇ ਸਾਰੇ ਸਟਾਫ। ਤੇ ਮੈਂ ਸਾਰੇ ਜਿਹੜੇ ਮੌਜਿਜ਼ ਆਏ ਨੇ ਆਪਣੇ ਜ਼ੀਰਕਪੁਰ ਤੋਂ, ਢਕੋਲੀ ਤੋਂ, ਜਿੰਨੇ ਵੀ ਬਿਲਡਰ ਸਾਹਿਬਾਨ, ਹੋਰ ਕੋਈ ਪਤਵੰਤੇ ਐਸੋਸੀਏਸ਼ਨ ਵਾਲੇ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਸਪੈਸ਼ਲੀ ਮੈਂ ਆਪਦੀ ਫੋਰਸ ਦਾ ਕਰਦਾ ਵੀ ਇਹਨਾਂ ਨੇ, ਮੈਂ ਕਰੀਬ 1.5 ਸਾਲ ਇੱਥੇ ਰਿਹਾ ਤੇ ਕਦੇ ਵੀ ਸਾਨੂੰ ਇਹ ਨਹੀਂ ਮਹਿਸੂਸ ਹੋਇਆ ਵੀ ਅਸੀਂ ਕਿਸੇ, ਜਿਵੇਂ ਮੈਂ ਪਟਿਆਲਿਓਂ ਆਇਆ, ਕਿਸੇ ਹੋਰ ਪੁਲਿਸ ਨਾਲ ਕਰਦਾ, ਮਤਲਬ we worked like a family। ਸਾਰੇ ਫੈਮਿਲੀ ਵਾਂਗੂ ਹੀ ਪਬਲਿਕ ਤੇ ਸਾਡਾ ਆਪਸ 'ਚ ਇੰਨਾ ਜ਼ਿਆਦਾ ਪਿਆਰ ਸੀ ਤੇ ਕਦੇ ਕੋਈ ਵਾਰਦਾਤ, ਕੋਈ ਕ੍ਰਾਈਮ ਹੁੰਦਾ, ਕੋਈ ਮਾੜਾ ਬੰਦਾ ਕਰਦਾ, ਬਟ ਬੜਾ ਜਲਦੀ ਡਿਟੈਕਟ ਕੀਤਾ। ਮਤਲਬ SSP ਸਾਹਿਬ ਦੀਆਂ ਡਾਇਰੈਕਸ਼ਨ ਸੀਗੀਆਂ ਤੇ I hope ਆਈਂ ਅੱਗੇ ਰਹੂਗਾ। ਮੈਂ ਫੇਰ ਸਾਰੀ ਫੋਰਸ ਦਾ, ਈਵਨ ਹੋਮਗਾਰਡ ਵਾਲੇ ਮੁਲਾਜ਼ਮ, ਸਾਡੇ ਹੌਲਦਾਰ ਸਾਹਿਬਾਨ, ਕਾਂਸਟੇਬਲਰੀ ਥੱਲੇ ਤੱਕ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਕਰਦੇ ਰਹਿਣ। Thank you so much, thank you.
ਸਾਹਿਬ, ਸਾਰੀ ਥਾਣੇ ਦੀ ਫੋਰਸ ਤੇ ਪਹੁੰਚੇ ਸਾਰੇ ਪਤਵੰਤੇ ਸੱਜਣ। ਬਰਾੜ ਸਾਹਿਬ ਦਾ ਨਾਮ ਕੋਈ ਕਿਸੇ ਪਹਿਚਾਣ ਤੋਂ ਵਾਂਝਾ ਨਹੀਂ ਹੈਗਾ। ਨਹੀਂ ਸਿਰਫ ਇੰਡੀਆ, ਪੰਜਾਬ ਲੈਵਲ ਤੇ ਨਹੀਂ, ਇੰਡੀਆ ਲੈਵਲ ਤੇ ਇੱਕ ਵੱਡਾ ਨਾਮ ਗਿਣਿਆ ਜਾਂਦਾ। ਪਰ ਅੱਜ ਇਹ ਜਿਹੜਾ ਪ੍ਰੋਗਰਾਮ ਬਰਾੜ ਸਾਹਿਬ ਨੇ ਆਰਗੇਨਾਈਜ਼ ਕੀਤਾ ਹੈ, ਇੱਥੋਂ ਉਹਨਾਂ ਦਾ ਪਰਸਨਲ ਜਿਹੜਾ ਲੋਕਾਂ ਦੇ ਨਾਲ ਤਾਲਮੇਲ ਤੇ ਰੈਪੋ ਆ ਜਿਹੜੀ, ਉਹ ਝਲਕਦੀ ਹੈ ਕਿ ਕਿੰਨਾ ਇਹ ਇੱਥੋਂ ਮਾਣ ਖੱਟ ਕੇ ਗਏ ਨੇ, ਕਿੰਨਾ ਪਿਆਰ ਖੱਟ ਕੇ ਗਏ ਨੇ। ਤੇ ਜਿਹੜੇ ਸਾਰੇ ਲੋਕ ਇੱਥੇ ਸਪੈਸ਼ਲ ਇਹਨਾਂ ਦੇ ਲਈ thanks ਕਰਨ ਲਈ ਨਾ ਸਿਰਫ ਪਹੁੰਚੇ, ਸਗੋਂ ਤਕਰੀਬਨ 2-3 ਘੰਟੇ ਤੋਂ ਵੇਟ ਕਰ ਰਹੇ ਨੇ।
That I'm sorry.
ਨਹੀਂ, ਸੌਰੀ ਨਹੀਂ, ਇਹ ਸਿਰਫ ਤੁਹਾਡੀ ਇੱਕ ਮੈਂ ਦੱਸਦਾ ਵੀ ਪਿਆਰ ਦੀ ਗੱਲ ਹੈ ਵੀ ਉਹ ਦਿਲ ਦਾ ਪਿਆਰ ਸੀਗਾ।
ਪਿਆਰ ਦੀ ਗੱਲ ਹੈ।
ਨਹੀਂ, ਨਹੀਂ।
ਕੋਈ ਫਾਰਮੈਲਿਟੀ ਲਈ ਨਹੀਂ ਆਇਆ ਇੱਥੇ ਕੋਈ ਵੀ।
ਬਿਲਕੁਲ।
ਉਹ ਇੱਕ ਪਿਆਰ ਸੀਗਾ ਤਾਂ ਇੰਨੀ ਦੇਰ। ਤੇ ਅੱਗੇ ਹੁਣ ਇਹ ਰਾਜਪੁਰੇ ਜਾ ਰਹੇ ਨੇ, ਬਹੁਤ ਇੰਪੋਰਟੈਂਟ ਸਟੇਸ਼ਨ ਆ ਉਹ। ਤੇ ਮੈਂ ਆਸ ਕਰਦਾ ਉੱਥੇ ਵੀ ਇਹਨਾਂ ਦਾ ਝੰਡੇ ਨੇ ਜਿਹੜੇ ਐਂ ਬੁਲੰਦ ਰਹਿਣਗੇ। ਤੇ ਅੱਗੇ ਮੈਂ ਇੱਥੇ ਟੀਮ ਤੋਂ ਐਕਸਪੈਕਟ ਕਰਦਾ ਵੀ ਜਿਵੇਂ ਬਰਾੜ ਸਾਹਿਬ ਨੂੰ ਤੁਸੀਂ ਇੰਨਾ ਪਿਆਰ ਨਾਲ ਕੋਆਪਰੇਟ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਗਏ ਹੋ, ਐਵੇਂ ਹੀ ਅੱਗੇ ਮੇਰੇ ਨਾਲ ਵੀ ਤੁਸੀਂ ਐਂ ਕੰਮ ਕਰਦੇ ਰਹੋ। Thank you.
ਪ੍ਰਧਾਨ ਜੀ, ਅੱਜ ਇੱਥੇ DSP ਸਾਹਿਬ ਨਵੇਂ ਆਏ, ਪੁਰਾਣੇ ਵਾਲੇ ਗਏ, ਕਿੱਦਾਂ ਦੇਖ ਰਹੇ ਹੋ ਹਲਕੇ ਨੂੰ ਤੁਸੀਂ?
ਸਰ, ਗੱਲ ਇਸ ਤਰ੍ਹਾਂ ਵੀ ਜਿਹੜੇ ਪਹਿਲਾਂ ਵਾਲੇ ਬਰਾੜ ਸਾਹਿਬ DSP ਸਾਹਿਬ ਰਹੇ ਨੇ, ਉਹਨਾਂ ਦਾ ਪਿਛਲਾ 1.5 ਸਾਲ ਜਿਹੜਾ ਹੈਗਾ ਜ਼ੀਰਕਪੁਰ ਦੇ ਵਿੱਚ ਬਹੁਤ ਅੱਛਾ ਰਿਹਾ।
ਸਾਰੀ ਪਬਲਿਕ ਦਾ ਕੌਨਫੀਡੈਂਸ ਬਹੁਤ ਵਧਿਆ। ਉਹਨਾਂ ਨੇ ਕਾਫੀ ਸਿਕਿਉਰਿਟੀ ਨੂੰ ਜਿਹੜਾ ਹੈਗਾ ਉਹ ਸੁਚੇਤ ਰੱਖਿਆ, ਜਿਹਦੀ ਵਜ੍ਹਾ ਨਾਲ ਜ਼ੀਰਕਪੁਰ ਦਾ ਨਾਮ ਵੀ ਉੱਚਾ ਹੋਇਆ ਤੇ ਕਾਫੀ ਬੈਟਰ ਹੋਇਆ। ਤੇ ਨਵੇਂ DSP ਸਾਹਿਬ ਦਾ ਅਸੀਂ ਅੱਜ welcome ਕੀਤਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਉਹ ਵੀ ਇਸ ਤਰ੍ਹਾਂ ਹੀ ਬਹੁਤ ਵਧੀਆ ਇੱਕ ਚੰਗਾ ਸਿਕਿਉਰਿਟੀ ਸਿਸਟਮ ਸਟਰੋਂਗ ਰੱਖਣਗੇ, ਜਿਹਦੇ ਨਾਲ ਕਿ ਜ਼ੀਰਕਪੁਰ ਦਾ ਨਾਮ ਹਮੇਸ਼ਾ ਵਧੀਆ ਰਹੇਗਾ।
ਬਿਲਡਰਾਂ ਨੂੰ ਕੁਝ ਪ੍ਰੋਬਲਮਾਂ ਆ ਰਹੀਆਂ, ਇੱਦਾਂ ਕੋਈ ਧਮਕੀਆਂ ਵੀ ਆਈਆਂ ਪਿੱਛੇ ਜੇ, ਕਾਫੀ ਕੁਝ ਹੋਇਆ। ਕਿੱਦਾਂ ਲੱਗਦਾ ਕਿ ਪੁਲਿਸ, ਪੂਰਾ ਪ੍ਰਸ਼ਾਸਨ ਸਾਥ ਦੇ ਰਿਹਾ ਜੀ?
ਦੇਖੋ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕੁਝ ਐਸੀਆਂ ਧਮਕੀਆਂ ਵੀ ਬਿਲਡਰਾਂ ਨੂੰ ਜਾਂ ਹੋਰ ਬਿਜ਼ਨਸਮੈਨ ਨੂੰ ਆਈਆਂ ਸੀ, ਬਟ ਇਹ ਹੈ ਕਿ ਪੁਲਿਸ ਨੇ ਬਹੁਤ ਸਾਥ ਦਿੱਤਾ ਔਰ ਉਹਨਾਂ ਨੇ ਬੜਾ ਸਟਰੋਂਗਲੀ ਸਭ ਦਾ ਮਨੋਬਲ ਬਣਾਈ ਰੱਖਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਬਰਾਹਟ ਜਾਂ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ, ਪੁਲਿਸ ਤੁਹਾਡੇ ਨਾਲ ਹੈ।
ਠੀਕ ਹੈ ਸਰ।